ਮੇਕਤਾ ਜਿੰਦਾਬਾਦ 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 ਟਰੈਕਟਰ ਬਾਗਵਾਨੀ ਗੁਰਦਾਬਾ ਗੁਰਦਾਬਾ ਮੁੰਦਾਬਾ ਸਾਡੀਆਂ ਮੰਗਾਂ ਹੱਲ ਕਰੋ ਹੱਲ ਕਰੋ ਹੱਲ ਕਰੋ ਤਰਾਕਾ ਕੀ ਨਾਮ ਆ ਤੁਹਾਡਾ ਜੀ ਮੇਰਾ ਨਾਮ ਆ ਜੀ ਗੁਰਦੇਵ ਸਿੰਘ ਮੈਂ ਬਾਗਬਾਨੀ ਵਿਭਾਗ ਦੇ ਤੌਰ ਬਾਗਬਾਨੀ ਇੰਸਪੈਕਟਰ ਕੰਮ ਕਰਦੇ ਆਂ ਸੀ ਆ ਸਾਡੇ ਸਾਰੇ ਨਾਲ ਦਰਜਾ 4 ਮਲਾਜਮ ਵੀ ਨੇ ਤੇ ਸਾਡੇ ਨਾਲ ਨੈਸ਼ਨਲ ਹਾਰਟੀਕਲਚਰ ਮਿਸ਼ਨ ਦੇ ਅਧੀਨ ਆ ਆਊਟਸੋਰਸ ਦੇ ਉੱਤੇ ਕੰਮੇ ਕੰਮ ਕਰਦੇ ਨੇ ਉਹ ਵੀ ਨਹੀਂ ਅੱਜ ਸਾਡੇ ਧਰਨੇ 'ਚ ਸ਼ਾਮਲ ਹੋਏ ਨੇ ਨਹੀਂ ਇਹ ਧੰਨਾ ਲਗਾਇਆ ਹੈ ਕਿਸ ਮੁੱਦੇ 'ਤੇ ਲਗਾਇਆ ਹੈ ਮੰਗਾਕੀਆਂ ਛੱਡੀਆਂ ਇਹ ਸਾਡੀ ਐਸੋਸੀਏਸ਼ਨ ਬਣੀ ਹੈ ਜੀ ਪੰਜਾਬ ਬਾਗਬਾਨੀ ਐਸੋਸੀਏਸ਼ਨ ਇਹ ਪਟਿਆਲਾ ਜ਼ਿਲ੍ਹੇ ਦੇ ਵਿੱਚ ਅਸੀਂ ਬੈਠੇ ਆਂ ਬਾਕੀ ਸਾਡੇ ਸਾਰੇ ਦੇ ਸਾਰੇ ਜ਼ਿਲ੍ਹਿਆਂ ਦੇ ਵਿੱਚ ਸਾਡੇ ਸਾਥੀ ਅੱਜ 5 ਦਿਨ ਹੋ ਗਏ ਸ਼ਾਂਤਮਈ ਧਰਨਾ ਪ੍ਰਦਰਸ਼ਨ ਕਰ ਰਹੇ ਨੇ ਸਾਨੂੰ ਪੰਜਾਬ ਸਰਕਾਰ ਨਾਲ ਸਾਡੀ ਮੁੱਖ ਮੰਤਰੀ ਸਾਹਿਬ ਤੱਕ ਸਾਡੀ ਡਿਮਾਂਡ ਗਈ ਉਹਨਾਂ ਵੱਲੋਂ ਵੀ ਸਾਨੂੰ ਸਤਵਨਾ ਮਿਲੀ ਵੀ ਅਸੀਂ ਛੋਡੀਆਂ ਹੰਗਾ ਹੱਲ ਕਰਾਂਗੇ ਪੰਜਾਬ ਆਮ ਆਦਮੀ ਪਾਰਟੀ ਦੇ ਪ੍ਰਧਾਨ ਅਮਨ ਰੋੜਾ ਜੀ ਹਰਪਾਲ ਚੀਮਾ ਜੀ ਸਾਡੇ ਵਿੱਤ ਮੰਤਰੀ ਜੀ ਸਾਡੇ ਪਹਿਲੇ ਪ੍ਰਾਨੇ ਮੰਤਰੀ ਹੁੰਦੇ ਸੀ ਸਰਦਾਰ ਚੇਤਨ ਸਿੰਘ ਜੋੜਾ ਮੱਜਰਾ ਜੀ ਸਾਡੇ ਹੁਣ ਦੇ ਮੰਤਰੀ ਮਹਿੰਦਰ ਭਗਤ ਜੀ ਇਹਨਾਂ ਸਾਰੇ ਮੰਤਰੀ ਸਹਿਮਾਨ ਵੱਲੋਂ ਸਾਨੂੰ ਬਹੁਤ ਜ਼ਿਆਦਾ ਆਸ਼ਵਾਸ਼ਣ ਦਿੱਤਾ ਗਿਆ ਵੀ ਅਸੀਂ ਤੁਹਾਡੀਆਂ ਮੰਗਾਂ ਹੱਲ ਕਰਾਂਗੇ ਤੇ ਸਾਨੂੰ ਉਮੀਦ ਵੀ ਸੀ ਵੀ ਉਹ ਕਰ ਵੀ ਦਿੰਦੇ ਪਰੰਤੂ ਸਾਡੇ ਵਿਭਾਗ ਦੇ ਵਿੱਚ ਕੁਝ ਸ਼ਾਂਤੀ ਅੰਸਰ ਜੋ ਕਿ ਸਾਡੇ ਮੈਡਮ ਡਾਇਰੈਕਟਰ ਬਾਗਬਾਨੀ ਮੈਡਮ ਸ਼ਿਲਿੰਦਰ ਕੌਰ ਜੀ ਆਈਐਫਐਸ ਨਾਲ ਮਿਲ ਕੇ ਅਸੀਂ ਉਹਨਾਂ ਕੋਲ 2021 ਤੋਂ ਲਗਾਤਾਰ ਗੱਲਬਾਤ ਸਾਡੀ ਜਾਰੀ ਆ ਅੱਜ 2025 ਆ ਗਿਆ ਪਿਛਲੀ 27 ਜਨਵਰੀ 2025 ਨੂੰ ਵੀ ਅਸੀਂ ਡਾਇਰੈਕਟਰ ਹਵਾਗਵਾਨੀ ਦੇ ਹੈੱਡਕੁਆਰਟਰ ਤੇ ਵੀ ਅਸੀਂ ਧਰਨਾ ਲਗਾਏ ਆ ਉਹਨਾਂ ਵੱਲੋਂ ਸਾਨੂੰ 10 ਦਿਨ ਦਾ ਮੰਗਾਂ ਹੱਲ ਕਰਨ ਦਾ ਆਸ਼ਵਾਸ਼ਣ ਦਿੱਤਾ ਗਿਆ ਸੀ ਪਰੰਤੂ ਉਹਨਾਂ ਵੱਲੋਂ ਕੋਈ ਨਹੀਂ ਸੁਣਿਆ ਗਿਆ ਸਾਡੀਆਂ ਮੰਗਾਂ ਦੇ ਵਿੱਚ ਸਾਰਿਆਂ ਤੋਂ ਪਹਿਲਾਂ 2008 ਤੋਂ ਐਨਐਚਐ ਮਨਾਨੀ ਕਿ ਨੈਸ਼ਨਲ ਹਾਰਟੀਕਲਚਰ ਮਿਸ਼ਨ ਦੇ ਅਧੀਨ ਕੰਮ ਕਰਦੇ ਆਊਟਸੋਰਸਿੰਗ ਕੰਮੇ ਜਿਨਾਂ ਦਾ ਕੀ ਹੁਣ ਕੁੱਲ 20 ਤੋਂ 25 ਦਿਨ ਹੀ ਰਹਿ ਗਏ ਇਸ ਵਿਭਾਗਮੇ ਦੇ ਵਿੱਚ ਸਾਨੂੰ ਉਹਨਾਂ ਦੀ ਕੋਈ ਤਨਖਾਹ ਦੀ ਉਹਨਾਂ ਦੀ ਕੋਈ ਸੋਸ਼ਲ ਸਿਕਿਉਰਿਟੀ ਸਰਕਾਰ ਵੱਲੋਂ ਉਹਨਾਂ ਦੀ ਆਮਦਨ ਪ੍ਰਤੀ ਆਰਥਿਕ ਸਥਿਤੀ ਬਾਰੇ ਕੋਈ ਤਰ੍ਹਾਂ ਦਾ ਆਸ਼ਵਾਸ਼ਣ ਨਹੀਂ ਮਿਲਿਆ ਵੀ ਇਹਨਾਂ ਨੂੰ 31 ਮਾਰਚ ਤੋਂ ਬਾਅਦ ਰੱਖਿਆ ਜਾਣਾ ਜਾਂ ਨਹੀਂ ਰੱਖਿਆ ਜਾਣਾ ਇਹ ਵਿਚਾਰੇ ਹਰੇਕ ਵਿਭਾਗ ਦੇ ਵਿੱਚ ਆਊਟਸੋਰਸਿੰਗ ਕੰਮ ਹੈ ਕੋਈ ਕੰਟਰੈਕਟ ਤੇ ਹੋਗੇ ਕੋਈ ਪੱਕੇ ਹੋਗੇ ਕਿੰਨੇ ਮਹੀਨੇ ਤੋਂ ਤਨਖਾਹ ਨਹੀਂ ਮਿਲੀ ਇਹਨਾਂ ਨੂੰ 3 ਮਹੀਨੇ ਦੇ ਕਰੀਬ ਹੋ ਗਏ ਕੋਈ ਤਨਖਾਹ ਨਹੀਂ ਮਿਲੀ ਇਸ ਤੋਂ ਵੀ ਨਾ ਸਾਡੇ 1992 ਤੋਂ ਲੈ ਕੇ ਸਨ 2000 ਤੱਕ ਦੇ ਭਰਤੀ ਮੁਲਾਜ਼ਮ ਦੀਨਾਂ ਨੂੰ ਇਸ ਟਾਈਮ ਇੱਕ ਵੀ ਪ੍ਰਮੋਸ਼ਨ ਨਹੀਂ ਮਿਲੀ ਕੋਈ ਮਾਲੀ ਹੈ ਕੋਈ ਬੇਲਦਾਰ ਹੈ ਕੋਈ ਸਬ ਇੰਸਪੈਕਟਰ ਹੈ ਕਿਸੇ ਨੂੰ ਕੋਈ ਪ੍ਰਮੋਸ਼ਨ ਨਹੀਂ ਮਿਲਦੀ ਇੱਥੇ ਅਸੀਂ ਕਿੰਨੀ ਵਾਰ ਕਹਿ ਚੁੱਕੇ ਹਾਂ ਕਿੱਦਾਂ ਦੀ ਪ੍ਰਮੋਸ਼ਨ ਚਾਹੁੰਦੇ ਹਾਂ ਅਸੀਂ ਸਾਡੇ ਮਾਲੀਆਂ ਦੀ ਤੇ ਬੇਲਦਾਰਾਂ ਦੀ ਜੀ ਕਲਾਸ 3 ਦੇ ਵਿੱਚ ਇੱਕ ਪ੍ਰਮੋਸ਼ਨ ਹੁੰਦੀ ਹੈ ਸਬ ਇੰਸਪੈਕਟਰ ਤੇ ਸੁਪਰਵਾਈਜ਼ਰ ਦੀ ਸਬ ਇੰਸਪੈਕਟਰ ਤੇ ਸੁਪਰਵਾਈਜ਼ਰ ਦੀਆਂ ਸਾਡੀਆਂ ਪੋਸਟਾਂ 8 ਤੋਂ 10 ਦੇ ਕਰੀਬ ਇਸ ਟਾਈਮ ਖਾਲੀ ਪਈਆਂ ਨੇ ਇਸ ਤੋਂ ਵੀ ਨਾ ਸਾਡੇ ਦਰਜੇ 4 ਦੇ ਵਿੱਚ ਵੀ ਇੱਕ ਪ੍ਰਮੋਸ਼ਨ ਹੁੰਦੀ ਹੈ ਸੁਪਰਵਾਈਜ਼ਰ ਜਮਾਦਾਰ ਤੇ ਹੈੱਡ ਮਾਲੀ ਉਹ ਵੀ 9 ਤੋਂ 10 ਤਕਰੀਬਨ ਤਕਰੀਬਨ ਕੱਲੀਆਂ ਪਟਿਆਲੇ ਦੇ ਵਿੱਚ ਖੰਡੀ ਪਈਆਂ ਨੇ ਸਾਡੀ ਕੋਈ ਮੰਗ ਨੂੰ ਸੁਣਨ ਨੂੰ ਤਿਆਰ ਨਹੀਂ ਅਸੀਂ ਆਨੇ ਆ ਸਾਡੇ ਤੋਂ ਮੰਗ ਪੱਤਰ ਲੈਂਦੇ ਨੇ ਅੱਗੇ ਭੇਜ ਦਿੰਦੇ ਨੇ ਪਰ ਕੋਈ ਵੀ ਸਾਡਾ ਬੰਦਾ ਇਸ ਟਾਈਮ ਸੁਣਨ ਨੂੰ ਤਿਆਰ ਨਹੀਂ ਹੈਗਾ ਅਸੀਂ ਇਸ ਲਈ ਅੱਜ ਪੰਜਵੇਂ ਦਿਨਾਂ ਸਾਨੂੰ ਅੱਜ ਸ਼ਾਂਤਮਈ ਦੋਸਤ ਪ੍ਰਦਰਸ਼ਨ ਕਰਦਿਆਂ ਨੂੰ ਜਿਸ ਕਰਕੇ ਅਸੀਂ ਅੱਜ ਆਪਣੇ ਕੰਮਾਂ ਦੇ ਉੱਪਰ ਹੜਤਾਲ ਕਰਕੇ ਇੱਥੇ ਸਾਡੇ ਡਿਪਟਰ ਬਾਗਵਾਨੀ ਪਟਿਆਲਾ ਲਈ ਦਫ਼ਤਰ ਅੱਗੇ ਸ਼ਾਂਤਮਈ ਢੰਗ ਨਾਲ ਅਸੀਂ ਆਪਣਾ ਪ੍ਰਦਰਸ਼ਨ ਕਰ ਰਹੇ ਹਾਂ ਸਾਡੀ ਸਰਕਾਰ ਨੂੰ ਵੀ ਇਹੀ ਬੇਨਤੀ ਹੈ ਵੀ ਸਰਕਾਰ ਸਾਡਾ ਸਾਥ ਦੇਣ ਨੂੰ ਤਿਆਰ ਹੈ ਕਿਰਪਾ ਕਰਕੇ ਸਾਡੇ ਵਿਭਾਗ ਦੇ ਕੁਝ ਸ਼ਰਾਰਤੀ ਅਨਸਰ ਜੋ ਕਿ ਸਾਡਾ ਕੰਮ ਨਹੀਂ ਹੋਣਾ ਦਿਨਾ ਚਾਹਦੇ ਉਹਨਾਂ ਉੱਪਰ ਨਕੇਲ ਕਸੀ ਜਾਵੇ ਨਹੀਂ ਤਾਂ ਸਾਡੀ ਅੱਗੇ ਸਰਕਾਰ ਅੱਗੇ ਹੀ ਬੇਨਤੀ ਹੈ ਕਿਰਪਾ ਕਰਕੇ ਸਾਡਾ ਸਾਥ ਦਿਓ ਸਾਡੀਆਂ ਮੰਗਾਂ ਮੰਨਣ ਦੀ ਖੇਚਲ ਕਰੋ ਧੰਨਵਾਦ ਜੇਕਰ ਮੰਗਾਂ ਨਾ ਮੰਨੀਆਂ ਗਈਆਂ ਤਾਂ ਫਿਰ ਜੀ ਤਾਂ ਅਸੀਂ ਸਾਡੀ ਯੂਨੀਅਨ ਦੇ ਨਾਲ ਸਾਡੀ ਯੂਨੀਅਨ ਦੇ ਨਾਲ ਸਾਨੂੰ ਹੋਰ ਵੀ ਬਹੁਤ ਸਾਰੀਆਂ ਯੂਨੀਅਨਾਂ ਦਾ ਸਹਿਯੋਗ ਹੈ ਉਨ੍ਹਾਂ ਦੇ ਨਾਲ ਵਿਚਾਰ ਵਟਾਂਦਰਾ ਕਰਕੇ ਅਸੀਂ ਆਪਣੇ ਸੰਘਰਸ਼ ਨੂੰ ਹੋਰ ਲੰਬਾ ਕਰਾਂਗੇ ਜੋ ਵੀ ਸਾਰਥਕ ਹੱਲ ਹੋ ਸਕੇ ਆ ਅਸੀਂ ਉਸ ਤੱਕ ਜਾਵਾਂਗੇ ਧੰਨਵਾਦ ਪ੍ਰਾਪਟੀ ਵੇਚਣੇ ਅਤੇ ਖੀਦਨੇ ਲਈ ਸੰਪਰਕ ਕਰੇ ਫੇਅਰ ਡੀਲ ਪ੍ਰਾਪਰਟੀਆਂ